ਵਿੱਚ ਬੁਲਾਈ ਗਈ ਹੈ, ਕਿਉਂਕਿ ਦੇਖੋ, ਇਹ ਸਿਰਫ ਜਿਹੜੇ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਜਿਹੜੇ ਸਾਡੇ ਪੰਜ ਐਮਸੀ ਜੇਤੂ ਕਰਾਰ ਦਿੱਤੇ ਗਏ ਆ, ਅੱਠਾਂ ਦੇ ਉੱਤੇ ਇਹਨਾਂ ਨੇ ਜਿਹੜਾ ਹਾਈ ਕੋਰਟ ਦੇ ਵਿੱਚ ਪਾਇਆ ਹੈ, ਉਸ ਦੇ ਸੰਬੰਧ ਵਿੱਚ ਤੁਹਾਨੂੰ ਸਾਰਿਆਂ ਨੂੰ ਅਸੀਂ ਬੁਲਾਇਆ ਹੈ। ਦੇਖੋ, ਇਹਨਾਂ ਦੇ ਕੋਲੇ ਜਿਹੜੀ ਦੂਜੀ ਪਾਰਟੀ ਹੈ, ਇਹਨਾਂ ਦੇ ਕੋਲੇ ਕੋਈ ਕੈਂਡੀਡੇਟ ਨਹੀਂ ਹੈਗਾ ਸੀਗਾ, ਕੋਈ ਕੁਛ ਨਹੀਂ ਹੈਗਾ ਸੀ, ਇਹਨਾਂ ਕੋਲ ਖੜਨ ਵਾਸਤੇ ਕੋਈ ਤਿਆਰ ਨਹੀਂ ਸੀਗਾ, ਇਲੈਕਸ਼ਨ ਲੜਨ ਵਾਸਤੇ ਤਿਆਰ ਨਹੀਂ ਹੈ ਸੀ। ਇਹ ਤਾਂ ਸਿਰਫ ਉਹਨਾਂ ਨੇ ਇੱਕ ਇਲੈਕਸ਼ਨ ਨੂੰ ਡਿਲੇ ਕਰਾਉਣ ਵਾਸਤੇ ਇੱਕ ਬਹਾਨਾ ਹਾਈ ਕੋਰਟ ਦਾ ਬਣਾਇਆ ਹੈ। ਦੇਖੋ, ਜਦੋਂ ਇਲੈਕਸ਼ਨ ਕਾਗਜ਼ ਦਾਖਲ ਕਰ ਨੋਮੀਨੇਸ਼ਨ ਹੋਣ ਵਾਸਤੇ ਚਾਰ ਦਿਨ ਦਿੱਤੇ ਗਏ ਸੀ ਸਰ, ਨੌਂ ਤਰੀਕ, ਦਸ ਤਰੀਕ ਤੇ ਗਿਆਰਾਂ ਤਰੀਕ ਤੇ ਬਾਰਾਂ ਤਰੀਕ। ਦੇਖੋ, ਤਿੰਨ ਦਿਨ ਨੌਂ, ਦਸ, ਗਿਆਰਾਂ ਤੱਕ ਕੋਈ ਕਾਗਜ਼ ਨਹੀਂ ਦਾਖਲ ਇਹਨਾਂ ਨੂੰ ਕੀਤੇ ਗਏ। ਬਾਰਾਂ ਤਰੀਕ ਨੂੰ ਵੀ ਇਹਨਾਂ ਵੱਲੋਂ ਦੋ ਵੱਜ ਕੇ ਪੰਤਾਲੀ ਮਿੰਟ ਤੇ ਜਿਹੜਾ ਆ ਕੇ ਹੰਗਾਮਾ ਕੀਤਾ ਗਿਆ, ਉਹ ਸਿਰਫ ਇਸ ਵਾਸਤੇ ਕੀਤਾ ਗਿਆ ਕਿ ਜਾ- ਜਾਣ ਕੇ ਉਹਦੀਆਂ ਵੀਡੀਓ ਵਗੈਰਾ ਬਣਾਉਣ ਵਾਸਤੇ ਔਰ ਜਾਣ ਕੇ ਲੜਾਈ ਝਗੜਾ ਸ਼ੋਅ ਕਰਨ ਵਾਸਤੇ, ਕਿ ਜਿਹੜਾ ਪਹਿਲਾਂ ਤੋਂ ਹੀ ਪਲੈਨਿੰਗ ਬਣਾ ਕੇ ਉਹ ਆਏ ਸੀ ਨਾਟਕ ਵਾਸਤੇ ਕਿ ਅਸੀਂ ਹਾਈ ਕੋਰਟ ਦੇ ਵਿੱਚ ਜਾਣਾ ਤੇ ਸਾਨੂੰ ਆਹ ਚੀਜ਼ਾਂ ਦੀ ਜ਼ਰੂਰਤ ਹੈ। ਇਹ ਸਰਾਸਰ ਜਿਹੜਾ ਜੋ ਵੀ ਇਹਨਾਂ ਨੇ ਕੀਤਾ ਹੈ, ਧਰਮਕੋਟ ਦੇ ਸ਼ਹਿਰ ਨਿਵਾਸੀਆਂ ਦੇ ਨਾਲ ਇੱਕ ਬਹੁਤ ਵੱਡਾ ਇਹ ਧੋਖਾ ਕਰ ਰਿਹਾ। ਜਦੋਂ ਕੋਈ ਅਸੀਂ ਤੇਰਾਂ ਦੇ ਤੇਰਾਂ ਕੈਂਡੀਡੇਟ ਬੈਠੇ ਹਾਂ, ਅਸੀਂ ਇਲੈਕਸ਼ਨ ਲੜਨ ਲਈ ਤਿਆਰ ਹਾਂ ਔਰ ਇਲੈਕਸ਼ਨ ਤੋਂ ਕਿਤੇ ਵੀ ਹੈ ਨਹੀਂ ਸੀ, ਪਰ ਇਹਨਾਂ ਵੱਲੋਂ ਹੀ ਕੋਈ ਕੈਂਡੀਡੇਟ ਤਿਆਰ ਨਹੀਂ ਸੀ। ਇਹ ਸਾਡੇ ਵੱਲੋਂ ਨਹੀਂ ਹੋਇਆ ਵੀ ਤੇਰਾਂ ਬਿਨਾਂ ਮੁਕਾਬਲਾ ਜਿੱਤ ਗਏ, ਇਹ ਆਪ ਹੀ ਇਲੈਕਸ਼ਨ ਲੜਨ ਵਾਲਾ ਕੋਈ ਇਹਨਾਂ ਦੇ ਵਿੱਚ ਹੈ ਨਹੀਂ ਸੀਗਾ, ਕਿਸੇ ਦੇ ਆਬਜੈਕਸ਼ਨ ਸੀ, ਕੋਈ ਕਰ ਲੜਨ ਨੂੰ ਤਿਆਰ ਨਹੀਂ ਸੀ। ਇਹਨਾਂ ਨੇ ਸਿਰਫ ਇਹ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਹੀ ਇਹ ਜੋ ਕੁਝ ਕੀਤਾ, ਉਹਦੇ ਮੁਤਾਬਕ ਇਹਨਾਂ ਨੇ ਹਾਈ ਕੋਰਟ ਦਾ ਜਿਹੜਾ ਸਹਾਰਾ ਲਿਆ ਵਾ। ਸੋ ਦੇਖੋ, ਅਸੀਂ ਪਿਛਲੇ ਢਾਈ ਸਾਲ ਦੇ ਵਿੱਚ ਸਰਕਾਰ ਕਾ- ਸਾਡੇ ਐਮਐਲਏ ਸਾਹਿਬ ਲਾਡੀ ਢੋਸ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਕੰਮ ਕਰ ਰਹੇ ਹਾਂ। ਪਿਛਲੇ ਢਾਈ ਸਾਲ ਦੇ ਵਿੱਚ ਅਸੀਂ ਧਰਮਕੋਟ ਦੇ ਵਿੱਚ ਤੇਰਾਂ ਕਰੋੜ ਰੁਪਏ ਦੇ ਲਿਖਤੀ ਕੰਮ ਕੀਤੇ ਆ, ਜਿੰਦਾ ਅਸੀਂ ਰਿਪੋਰਟ ਕਾਰਡ ਐਮਪੀ ਇਲੈਕਸ਼ਨ ਵਿੱਚ ਵੀ ਦਿੱਤਾ ਸੀਗਾ ਤੇ ਹੁਣ ਵੀ ਉਹ ਰਿਪੋਰਟ ਕਾਰਡ ਜਿਹੜਾ ਸਾਡੇ ਕੋਲੇ ਆ। ਤੇ ਇਸ ਤੋਂ ਬਿਨਾਂ ਉਹ ਤੋਂ ਬਾਅਦ ਵੀ, ਐਮਪੀ ਇਲੈਕਸ਼ਨ ਤੋਂ ਬਾਅਦ ਵੀ ਅਸੀਂ ਕੁਝ ਕੰਮ ਕੀਤੇ ਆ ਜਿਹੜੇ ਡੇਢ ਦੋ ਕਰੋੜ ਰੁਪਏ ਦੇ, ਉਹ ਵੀ ਇਹਦੇ ਵਿੱਚ ਅਸੀਂ ਪਾਏ ਆ। ਇਸ ਤਕਰੀਬਨ ਤੇਰਾਂ ਕਰੋੜ ਰੁਪਏ ਬਣਦਾ ਹੈ। ਤੇ ਆਉਣ ਵਾਲੇ ਟਾਈਮ ਦੇ ਢਾਈ ਸਾਲ ਦੇ ਵਿੱਚ ਵੀ ਅਸੀਂ ਬਹੁਤ ਵਧੀਆ ਸ਼ਹਿਰ ਦੇ ਲਈ ਕੰਮ ਕਰਨਾ ਚਾਹੁੰਦੇ ਹਾਂ। ਉਸ ਕੰਮਾਂ ਨੂੰ ਰੋਕਣ ਵਾਸਤੇ, ਕਿਉਂਕਿ ਇਹਨਾਂ ਨੇ ਆਪ ਦਾ ਜਿਹੜਾ ਪਿਛਲੇ ਪੰਜ ਸਾਲ ਧਰਮਕੋਟ ਦੇ ਵਿੱਚ ਇਲੈਕਸ਼ਨ ਇਹਨਾਂ ਨੇ ਰਾਜ ਕੀਤਾ, ਪੰਜ ਸਾਲ ਦੇ ਵਿੱਚ ਕੋਈ ਕੰਮ ਨਹੀਂ ਕੀਤਾ। ਜਿੰਨੇ ਵੀ ਕੰਮ ਕੀਤੇ ਆ, ਕੋਈ ਅਧੂਰਾ ਹੈ, ਕੋਈ ਕੰਮ ਇਹਨਾਂ ਨੇ ਸਿਰੇ ਨਹੀਂ ਲਾਇਆ। ਜਿੰਨੇ ਵੀ ਨੀਂਹ ਪੱਥਰ ਰੱਖੇ ਆ, ਮੈਂ ਤੁਹਾਨੂੰ ਜਾ ਕੇ ਨਾਲ ਦਿਖਾ ਸਕਦਾ। ਬੱਸ ਅੱਡੇ ਦਾ ਨੀਂਹ ਪੱਥਰ ਰੱਖਿਆ, ਬੱਸ ਅੱਡਾ ਅਧੂਰਾ ਛੱਡ ਦਿੱਤਾ। ਸਪੋਰਟਸ ਹੱਬ ਦਾ ਨੀਂਹ ਪੱਥਰ ਰੱਖਿਆ, ਮਨਪ੍ਰੀਤ ਬਾਦਲ ਨੂੰ ਲਿਆ ਕੇ ਰੱਖਿਆ ਗਿਆ, ਸਪੋਰਟਸ ਹੱਬ ਅੱਜ ਤੱਕ ਬਣਿਆ ਨਹੀਂਗਾ। ਜਦੋਂ ਕਿ ਸਪੋਰਟਸ ਹੱਬ ਨੂੰ ਦੇਖੋ, ਸਪੋਰਟਸ ਹੱਬ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਆ ਕਿ ਉੱਥੇ ਇੱਕ ਟਰਾਲੀ ਮਿੱਟੀ ਦੀ ਪਈ, ਜਦੋਂ ਕਿ ਠੇਕੇਦਾਰ ਉੱਥੇ ਸਾਨੂੰ ਕਹਿ ਰਿਹਾ ਕਿ ਉੱਥੇ ਚਾਲੀ ਪੰਜਾਹ ਲੱਖ ਰੁਪਏ ਦੀ ਮਿੱਟੀ ਪੈ ਗਈ ਹੈ। ਉਹ ਵੀ ਇੱਕ ਇਹਨਾਂ ਨੇ ਏਡਾ ਵੱਡਾ ਇਹ ਘਪਲਾ ਕੀਤਾ। ਇੱਕ ਕਰਤਾਰ ਕਲੋਨੀ ਦਾ ਇਹਨਾਂ ਨੇ ਨੀਂਹ ਪੱਥਰ ਰੱਖਿਆ, ਅੱਜ ਤੱਕ ਕਰਲਾ- ਕਰਤਾਰ ਕਲੋਨੀ ਇਹਨਾਂ ਕੋਲ ਬਣੀ ਨਹੀਂ, ਉਹ ਅਸੀਂ ਜਾ ਕੇ ਪੂਰੀ ਕੀਤੀ। ਇੱਕ ਪੰਜਾਹ ਹਜ਼ਾਰ ਰੁਪਏ ਦੀ ਗਲੀ ਜਿਹੜੀ ਕਿ ਫਤਿਹਪੁਰ ਬਸਤੀ ਦੇ ਵਿੱਚ ਹੈਗੀ ਆ, ਅੰਗਰੇਜ਼ ਕਰਿਆਨੇ ਦੀ ਦੁਕਾਨ ਦੇ ਬਿਲਕੁਲ ਸਾਹਮਣੇ, ਉੱਥੇ ਵੀ ਨੀਂਹ ਪੱਥਰ ਆਤਾ ਪੰਜਾਹ ਹਜ਼ਾਰ ਦੀ ਗਲੀ ਤੇ, ਉਹ ਵੀ ਗਲੀ ਇਹਨਾਂ ਕੋਲ ਪੂਰੀ ਨਹੀਂ ਕੀਤੀ ਗਈ। ਪੰਜ ਸਾਲ ਦੇ ਵਿੱਚ ਇਹਨਾਂ ਨੇ ਕੋਈ ਇੱਕ ਡੱਕਾ ਕੰਮ ਨਹੀਂ ਕੀਤਾ। ਇਹ ਇਸ ਕਰਕੇ ਹੀ ਹੈ ਕਿ ਢਾਈ ਸਾਲ ਦੇ ਵਿੱਚ ਜਿਹੜੇ ਕੰਮ ਹੋਏ ਆ ਉਹਨਾਂ ਤੋਂ ਇਹ ਔਖੇ ਆ, ਤੇ ਆਉਣ ਵਾਲੇ ਢਾਈ ਸਾਲ ਦੇ ਵਿੱਚ ਜਿਹੜੇ ਅਸੀਂ ਕੰਮ ਕਰਕੇ ਸ਼ਹਿਰ ਨੂੰ ਇੱਕ ਵਧੀਆ ਨਮੂਨੇ ਦਾ ਸ਼ਹਿਰ ਬਣਾਉਣ ਵਾਸਤੇ ਸਾਰੀ ਟੀਮ ਬੈਠੇ ਆ ਐਮਐਲਏ ਸਾਹਿਬ ਦੀ ਅਗਵਾਈ 'ਚ। ਦੇਖੋ, ਐਮਐਲਏ ਸਾਡੇ ਨੌਜਵਾਨ ਆ, ਉਹਨਾਂ ਦਾ ਕੰਮ ਕਰਨ ਦਾ ਤਜਰਬਾ, ਉਹਨਾਂ ਦੀ ਅਗਵਾਈ 'ਚ ਅਸੀਂ ਵਧੀਆ ਕੰਮ ਕਰਕੇ ਦਿਖਾਉਣਾ ਚਾਹੁੰਦੇ ਹਾਂ, ਉਹ ਸ਼ਹਿਰ ਨੂੰ ਵਧੀਆ ਬਣਾਉਣਾ ਚਾਹੁੰਦੇ ਆ। ਉਹ ਇਸ ਨੂੰ ਰੋਕਣ ਵਾਸਤੇ ਇਸ ਇਲੈਕਸ਼ਨ ਹਾਈ ਕੋਰਟ ਦਾ ਸਹਾਰਾ ਲੈ ਕੇ ਸਹਾਰਾ ਲੈ ਕੇ ਇਹਨੂੰ ਡਿਲੇ ਕਰਨਾ ਚਾਹੁੰਦੇ ਆ ਇਲੈਕਸ਼ਨ ਨੂੰ, ਵੀ ਪੰਜ ਚਾਰ ਮਹੀਨੇ, ਛੇ ਮਹੀਨੇ ਹੋਰ ਏਦਾਂ ਲੰਘ ਜਾਣ। ਇਹ ਸਿਰਫ ਸਾਡੇ ਸ਼ਹਿਰ ਦੇ ਨਾਲ ਕੋਈ ਧੋਖਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਤੁਹਾਡੇ ਪੱਤਰਕਾਰ ਵੀਰਾਂ ਦੇ ਰਾਹੀਂ, ਪ੍ਰੈਸ ਦੇ ਰਾਹੀਂ ਉਹਨਾਂ ਲੋਕਾਂ ਨੂੰ ਮੈਂ ਇੱਕ ਚੈਲੰਜ ਕਰਦਾ ਕਿ ਦੇਖੋ, ਜਿਹੜਾ ਪੰਜ ਸਾਲ ਦੇ ਵਿੱਚ ਜੇ ਤੁਸੀਂ ਸ਼ਹਿਰ ਦੇ ਵਿੱਚ ਕੰਮ ਕੀਤਾ, ਤੇ ਸ਼ਹਿਰ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸ਼ਹਿਰ ਦੀ ਇੱਕ ਜਗ੍ਹਾ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਇੱਕ ਸਟੇਜ ਲਾ ਕੇ ਸਾਨੂੰ ਸਾਹਮਣੇ ਬਿਠਾ ਲਓ ਤੇ ਇਹਨਾਂ ਨੂੰ ਬਿਠਾ ਲਓ, ਇਹਨਾਂ ਤੋਂ ਪੰਜ ਸਾਲ ਦੇ ਵਿੱਚ ਪੁੱਛੋ ਵੀ ਤੁਸੀਂ ਸ਼ਹਿਰ ਦੇ ਲਈ ਕੀ ਕੀਤਾ, ਉਹ ਢਾਈ ਸਾਲ ਦੇ ਵਿੱਚ ਅਸੀਂ ਕੀ ਦਿੱਤਾ। ਜਿਹੜਾ ਕੰਮ ਕੀਤਾ ਉਹ ਤੁਹਾਨੂੰ ਦਿਖਾ ਰਹੇ ਹਾਂ, ਔਰ ਕੋਈ ਕੰਮ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਕੰਮ ਹੋਇਆ ਕਿ ਨਹੀਂ ਹੋਇਆ। ਔਰ ਜਿਹੜੇ ਕੰਮ ਨੂੰ ਅਸੀਂ ਸ਼ੁਰੂ ਕੀਤਾ ਉਹ ਕੰਮ ਪੂਰਾ ਕੀਤਾ। ਸਾਨੂੰ ਹੁਣ ਸਰਕਾਰ ਨੇ ਥੋੜੇ ਦਿਨ ਹੀ ਪਹਿਲਾਂ ਹਾਲੇ ਸੱਤਰ ਲੱਖ ਰੁਪਈਆ ਸਾਡਾ ਜਿਹੜਾ ਢੋਲਿਆ ਰੋਡ ਤੇ ਪਾਰਕ ਆ ਉਹਦੇ ਵਾਸਤੇ ਮਨਜ਼ੂਰ ਕੀਤਾ, ਜਿਹੜਾ ਇਹ ਪਾਰਕ ਬਹੁਤ ਸੋਹਣਾ ਉਹਨੂੰ ਵਧੀਆ ਬਣਾ ਰਹੇ ਆ। ਪੰਜਾਹ ਲੱਖ ਰੁਪਈਆ ਬੱਸ ਅੱਡੇ ਦੇ ਮਗਲੇ ਬੰਨੇ ਅਸੀਂ ਪਾਰਕਿੰਗ ਬਣਾ ਰਹੇ ਆ, ਜਿਹਦਾ ਅਠਾਈ ਤਰੀਕ ਨੂੰ ਟੈਂਡਰ ਖੁੱਲ ਰਿਹਾ ਵਾ, ਉਹ ਸਾਨੂੰ ਸਰਕਾਰ ਨੇ ਦਿੱਤਾ ਵਾ। ਇਸ ਤੋਂ ਬਿਨਾਂ ਅਸੀਂ ਦੋ ਸ਼ਹਿਰ ਦੇ ਵਿੱਚ ਮੇਨ ਗੇਟ ਜਿਹੜੇ ਬਾਬਾ ਪੂਰਨ ਸਿੰਘ ਜੀ ਦੇ ਨਾਂ ਤੇ, ਬਾਬਾ ਨਿੱਕਾ ਸਿੰਘ ਦੇ ਨਾਂ ਤੇ ਜਿਹੜੇ ਬਣਾਉਣੇ ਆ, ਉਹਦੇ ਵਾਸਤੇ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਕਿਹਾ ਸੀ ਆਪਾਂ ਕੰਮ ਕਰਨਾ ਹੈ। ਇੱਕ ਧਰਮਕੋਟ ਸ਼ਹਿਰ ਦੀ ਜਿਹੜੀ ਐਂਟਰੀ ਦਾ ਬਹੁਤ ਵਧੀਆ ਇਤਿਹਾਸਕ ਗੇਟ ਬਣਾਉਣਾ ਹੈ, ਉਹਦੇ ਵਾਸਤੇ ਅਸੀਂ ਕੰਮ ਕਰਨਾ ਵਾ। ਸੋ ਅਸੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸ਼ਹਿਰ ਨੂੰ ਇੱਕ ਵਧੀਆ ਨਮੂਨੇ ਦਾ ਸ਼ਹਿਰ ਬਣਾਉਣਾ ਚਾਹੁੰਦੇ ਆ। ਇਹ ਲੋਕ ਆਪ ਤਾਂ ਕੁਝ ਕੀਤਾ ਨਹੀਂ ਔਰ ਔਰ ਇਸ ਕੰਮ ਦੇ ਵਿੱਚ ਅੜਿੱਕਾ ਬਣ ਕੇ ਕਿ ਸ਼ਹਿਰ ਦਾ ਹੋਰ ਨਾ ਵਿਕਾਸ ਹੋ ਸਕੇ, ਉਸ ਦੇ ਲਈ ਇਹ ਅੜਿੱਕਾ ਅੜਾ ਰਹੇ ਆ। ਸੋ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਦੁਬਾਰਾ ਫਿਰ ਕਰਦਾ ਕਿ ਦੇਖੋ, ਜਿੰਨੀ ਟੀਮ ਬੈਠੀ ਹੈ ਬੜੇ ਵਧੀਆ ਤਰੀਕੇ ਦੀ ਬੈਠੀ ਹੈ, ਔਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੀ ਟੀਮ ਸ਼ਹਿਰ ਦੇ ਲਈ ਵਿਕਾਸ ਵਧੀਆ ਕਰੂਗੀ ਔਰ ਸ਼ਹਿਰ ਨੂੰ ਬੜੀ ਵਧੀਆ ਤਰੱਕੀ ਦੇ ਰਾਹ ਤੇ ਅਸੀਂ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਧਰਮਕੋਟ ਸ਼ਹਿਰ ਨੂੰ ਲਿਜਾਣਾ ਚਾਹੁੰਦੇ ਹਾਂ ਐਮਐਲਏ ਸਾਹਿਬ ਦੀ ਅਗਵਾਈ 'ਚ। ਸੋ ਤੁਹਾਡੇ ਸਾਰਿਆਂ ਦੀ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੀ ਲੋੜ ਹੈ। ਇਹੋ ਜਿਹੇ ਲੋਕਾਂ ਨੂੰ ਤੁਸੀਂ ਭਜਾਓ ਜਿਨ੍ਹਾਂ ਨੇ ਆਪ ਤਾਂ ਕੁਝ ਕੀਤਾ ਨਹੀਂ ਤੇ ਗਾਂਹ ਕਿਸੇ ਨੂੰ ਕਰਨ ਦੇਣਾ ਨਹੀਂ ਚਾਹੁੰਦੇ। ਇਹ ਸਾਡੇ ਸ਼ਹਿਰ ਦੇ ਲਈ ਇੱਕ ਇਹਨਾਂ ਨੇ ਪਿਛਲੇ ਪੰਜ ਸਾਲ ਸੱਤਿਆਨਾਸ਼ ਹੀ ਕੀਤਾ ਇਹਨਾਂ ਨੇ, ਮੈਂ ਤਾਂ ਕਹੂੰਗਾ ਇਹਨਾਂ ਨੇ। ਤੇ ਜਿਹੜਾ ਹੁਣ ਇਸ ਇਹਨਾਂ ਨੂੰ ਦਿਸਦੇ ਆ ਜਿਹੜੇ ਹੁਣ ਕੰਮ ਹੋਏ ਆ, ਉਹਨਾਂ ਕੰਮਾਂ ਨੂੰ ਇਹ ਰੋਕਣਾ ਚਾਹੁੰਦੇ ਆ। ਸੋ ਮੈਂ ਇੰਨੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਅਸੀਂ ਸਾਨੂੰ ਸਾਡੇ ਜਿੰਨੇ ਵੀ ਸਾਥੀ ਹੈ, ਜੇ ਦੇਖੋ ਹਾਈ ਕੋਰਟ ਸਾਨੂੰ ਦੁਬਾਰਾ ਇਲੈਕਸ਼ਨ ਵਾਸਤੇ ਕਹਿੰਦੀ, ਅਸੀਂ ਤਿਆਰ ਬਰ ਤਿਆਰ ਹਾਂ ਇਲੈਕਸ਼ਨ ਲੜਨ ਵਾਸਤੇ, ਕੋਈ ਪ੍ਰੋਬਲਮ ਨਹੀਂ। ਜਦੋਂ ਮਰਜ਼ੀ ਸਾਨੂੰ ਕਹੇ ਕਿ ਇਲੈਕਸ਼ਨ ਵੀ ਲੜਨ ਲੜਨ ਲਈ ਤਿਆਰ ਹਾਂ ਤੇ ਅਸੀਂ ਵਧੀਆ ਕਰਾਂਗੇ, ਵਧੀਆ ਕਰਕੇ ਇਸ ਕੰਮ ਦਿਖਾਵਾਂਗੇ। ਤੇ ਸ਼ਹਿਰ ਨਿਵਾਸੀਆਂ ਤੋਂ ਇਸ ਸਹਿਯੋਗ ਦੀ ਅਪੀਲ ਕਰਦੇ ਹਾਂ ਕਿ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਕੰਮ ਹੋਣਾ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਕਰਾਂਗੇ ਔਰ ਇਹ ਕਰਕੇ ਦਿਖਾਵਾਂਗੇ। ਇਹ ਗੱਲ ਨਹੀਂ ਹੈਗੀ ਕਿ ਜਿਹੜਾ ਜਿਹੜਾ ਅਸੀਂ ਕਹਿ ਤਾ ਉਹ ਕਰਾਂਗੇ ਨਹੀਂ, ਉਹ ਕਰਾਂਗੇ ਔਰ ਕਰਕੇ ਵੀ ਦਿਖਾਵਾਂਗੇ।
ਇੰਨੀ ਇੰਨਾ ਹੀ ਮੈਂ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲੇ ਵੀਰਾਂ ਦਾ ਤੇ ਮੇਰੇ ਆਪਣੇ ਜਿਹਦੇ ਸਾਥੀ, ਧੰਨਵਾਦ ਕਰਦਾ।